ਸਵੇਰ ਦਾ ਆਪਣਾ ਬ੍ਰੇਕਫਾਸਟ, ਅੰਡਿਆਂ ਦੀ ਭੁਰਜੀ ਤੇ ਨਾਲ ਇਹਦੇ ਰੋਟੀ। ਪਾਣੀ ਦੇ ਦਿਓ ਜੀ। ਫਿਰ ਮਿਲेंगे ਜਲਦੀ, ਠੀਕ ਹੈ?
ਓਕੇ ਜੀ।
ਓਕੇ ਬੇਟਾ, ਬਾਏ।
आराम से जाना।
हाँ जी, हाँ जी, ਠੀਕ ਹੈ ਜੀ।
Okay.
Okay.
Bye bye.
Bye bye.
Bye ਜੀ, ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤਿੰਨ ਦਿਨ ਆਰਾਮ ਕਰਨ ਤੋਂ ਬਾਅਦ ਆਪਾਂ ਫੇਰ ਆਪਣਾ ਸਫ਼ਰ ਸ਼ੁਰੂ ਕਰਤਾ। ਅੱਜ ਹੈ ਤੇਈ ਜੂਨ ਦੋ ਹਜ਼ਾਰ ਪੱਚੀ ਤੇ ਆਪਾਂ ਖੜੇ ਹਾਂ ਪਿੰਡ ਰੰਗਦੁਮ। ਪਿੰਡ ਇੱਥੋਂ ਪੰਜ ਛੇ ਕਿਲੋਮੀਟਰ ਬਾਅਦ ਅੱਗੇ ਆ। ਆਪਾਂ ਪਹਿਲਾਂ ਹੀ ਰੁਕ ਗਏ ਸੀਗੇ ਕਿਉਂਕਿ ਮੇਰੇ ਪੈਰ ਇੰਨੇ ਖਰਾਬ ਸੀ, ਮੈਨੂੰ ਮਸਾਂ ਹੀ ਟਿਕਾਣਾ ਮਿਲਿਆ ਸੀ ਰੁਕਣ ਦੇ ਲਈ। ਇਸ ਢਾਬੇ ਤੇ ਰੁਕੇ ਸੀ ਆਪਾਂ। ਤਿੰਨ ਦਿਨ ਇਸ ਪਰਿਵਾਰ 'ਚ ਰਹੇ ਆ, ਵਧੀਆ ਜੀ ਲੱਗ ਗਿਆ, ਨਵੀਂ ਰਿਸ਼ਤੇਦਾਰੀ ਬਣ ਗਈ ਇੱਕ। ਹੁਣ ਜਦੋਂ ਵੀ ਕਿਤੇ ਇੱਧਰ ਆਇਆ ਕਰਾਂਗੇ ਤੇ ਉਹਨਾਂ ਨੂੰ ਮਿਲ ਕੇ ਜਾਇਆ ਕਰਾਂਗੇ। ਮੇਰਾ ਇਹ ਪੂਰਾ ਸਫ਼ਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਬੂਟ ਬਦਲ ਲਏ ਆਪਾਂ, ਹੁਣ ਇਹਨਾਂ ਬੂਟਾਂ ਦਾ ਸੋਲ ਬਹੁਤ ਵਧੀਆ ਹੈਗਾ, ਤੁਰਨ ਦੇ ਵਿੱਚ ਕੋਈ ਜ਼ਿਆਦਾ ਸਮੱਸਿਆ ਨਹੀਂ ਆਉਂਦੀ। ਪਹਿਲਾਂ ਵਾਲੇ ਬੂਟਾਂ ਨੇ ਆਪਾਂ ਨੂੰ ਬਹੁਤ ਤੰਗ ਕੀਤਾ ਸੀ। ਤੇ ਜਿੱਥੇ ਆਪਾਂ ਹੁਣ ਖੜੇ ਆ, ਇੱਥੋਂ ਸੁਰੂ ਵੈਲੀ ਸ਼ੁਰੂ ਹੋ ਜਾਂਦੀ ਆ। ਇਹਦਾ ਆਲਾ ਦੁਆਲਾ ਚਾਰ ਚੁਫੇਰਾ ਇਹੋ ਜਿਹਾ। ਮੈਨੂੰ ਇਹ ਰੰਗਦੁਮ ਪਿੰਡ ਤੇ ਪਦਮ ਜਮਾਂ ਇੱਕੋ ਜਿਹੇ ਲੱਗੇ ਦੋਨੇ। ਪਦਮ 'ਚ ਵੀ ਦੂਰ ਦੂਰ ਪਹਾੜ ਨੇ ਆਏ। ਰੰਗਦੁਮ ਸੁਰੂ ਵੈਲੀ ਦੀ ਹੱਦ ਜਿਹੀ ਤੇ ਆ, ਜੰਸਕਾਰ ਤੇ ਸੁਰੂ। ਇੱਥੋਂ ਇੱਕ ਸੁਰੂ ਦਰਿਆ ਸ਼ੁਰੂ ਹੋਊਗਾ, ਸੁਰੂ ਦਰਿਆ ਦੇ ਨਾਲ ਨਾਲ ਜਿਹੜੇ ਪਿੰਡ ਵਸੇ ਹੋਏ ਨੇ ਉਹ ਸੁਰੂ ਵੈਲੀ ਆ। ਇਦੋਂ ਪਿੱਛੇ ਆਪਾਂ ਨੂੰ ਬੋਧੀ ਮਿਲੇ ਸੀ ਜ਼ਿਆਦਾਤਰ, ਜ਼ਿਆਦਾਤਰ ਕਿ ਸਾਰੇ ਬੋਧੀ ਸੀਗੇ, ਪਰ ਇਸ ਤੋਂ ਅੱਗੇ ਹੁਣ ਆਪਾਂ ਨੂੰ ਮੁਸਲਮਾਨ ਮਿਲਣਗੇ ਜਿਨ੍ਹਾਂ ਦਾ ਸੰਬੰਧ ਬਾਲਟਿਸਤਾਨ ਨਾਲ ਆ। ਇਹਨਾਂ ਮੁਸਲਮਾਨਾਂ ਨੂੰ ਬਾਲਟੀ ਮੁਸਲਮਾਨ ਕਿਹਾ ਜਾਂਦਾ। ਇਦੋਂ ਗਾਂਹ ਹੁਣ ਆਪਾਂ ਨੂੰ ਕਾਰਗਿਲ ਤੱਕ ਮੁਸਲਮਾਨ ਮਿਲਣਗੇ ਸਾਰੇ। ਬੋਧੀ ਕਮਿਊਨਿਟੀ ਜਿਹੜੀ ਹੈਗੀ ਆ ਉਹ ਪਿੱਛੇ ਰਹੇਗੀ ਇਦੋਂ ਬਸ। ਸਮਾਂ ਸਵੇਰ ਦੇ ਨੌਂ ਵਜੇ ਆ ਤੇ ਆਪਾਂ ਅੱਜ ਪੰਦਰਾਂ ਕੁ ਕਿਲੋਮੀਟਰ ਬਾਅਦ ਤੁਰਾਂਗੇ। ਕਾਰਗਿਲ ਇੱਥੋਂ ਲਗਭਗ ਸਵਾ ਕੁ ਸੌ ਕਿਲੋਮੀਟਰ ਬਾਅਦ ਦੂਰ ਆ ਤੇ ਆਪਾਂ ਇੱਕ ਹਫ਼ਤੇ 'ਚ ਕਾਰਗਿਲ ਪਹੁੰਚ ਜਾਵਾਂਗੇ। ਇਦੋਂ ਗਾਂਹ ਵਾਲਾ ਆਪਣਾ ਸਫ਼ਰ ਹੁਣ ਸਾਰਾ ਇਹ ਸੁਰੂ ਵੈਲੀ ਦਾ ਸਫ਼ਰ ਹੋਊਗਾ। ਹੁਣ ਇਸ ਟਾਈਮ ਆਪਾਂ ਚਾਰ ਹਜ਼ਾਰ ਮੀਟਰ ਦੀ ਉਚਾਈ ਤੇ ਆ। ਜਿਹੜੇ ਆ ਨੀਵੇਂ ਪਹਾੜ ਨੇ, ਇੱਥੇ ਪੂਰਾ ਘਾਹ ਦਿਸੀ ਜਾਂਦਾ, ਹਰਿਆਲੀ ਆ, ਪਰ ਜਿਹੜੀ ਪਹਾੜਾਂ ਦੀਆਂ ਟੀਸੀਆਂ ਨੇ ਉੱਪਰ, ਉਹ ਸਾਰੀਆਂ ਖੁਸ਼ਕ ਤੇ ਕੱਕੀਆਂ ਜਿਹੀਆਂ ਨੇ। ਇਹ ਬਰਫ਼ ਇੱਥੇ ਐਂ ਰਹਿੰਦੀ ਆ ਕਿਉਂਕਿ ਇਹ ਹਾਈਟ ਆ ਬਹੁਤ ਜ਼ਿਆਦਾ। ਆ ਸਾਰੀ ਜਗ੍ਹਾ ਵਿਹਲੀ ਆ, ਤੁਸੀਂ ਇੱਥੇ ਕੈਂਪ ਲਾ ਸਕਦੇ ਹੋ ਆਪਦੇ, ਜੇ ਤੁਸੀਂ ਘੁੰਮਣ ਲਈ ਆਉਣਾ ਤਾਂ ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ ਕੁਛ ਵੀ। ਤੇ ਆਹ ਖੰਭਿਆਂ ਦੀ ਲਾਈਨ ਉਹੀ ਜਿਹੜੀ ਪਦਮ ਤੋਂ ਆਪਣੇ ਨਾਲ ਨਾਲ ਚੱਲੀ ਆਉਂਦੀ ਆ।
ਗਾਵਾਂ, ਭੇਡਾਂ ਤੇ ਯਾਕ ਤਰਵੈਣੀ ਬਣੀ ਹੋਈ ਆ ਤਿੰਨਾਂ ਦੀ ਇੱਥੇ। ਇਹੋ ਜਿਹਾ ਘਾਹ ਦਾ ਮੈਦਾਨ ਹੋਵੇ ਤੇ ਨਜ਼ਾਰਾ ਹੀ ਆ ਜਾਂਦਾ। ਅਰਬ ਪ੍ਰਾਹੁਣੇ ਵਾਂਗੂ ਆ ਚਾਰ ਕੱਢ ਹੀ ਫਿਰਦੇ ਆ, ਇਹਨਾਂ ਦੀ ਕਿਸੇ ਨੇ ਮੱਤ ਹੀ ਨਹੀਂ ਮਿਲਦੀ। ਹਾਂ, ਇਸ ਇਲਾਕੇ ਦੇ ਵਿੱਚ ਇੱਕ ਆਹ ਵਿਲੱਖਣ ਜਿਹੀ ਤਰ੍ਹਾਂ ਦਾ ਜਾਨਵਰ ਦਿਖਦਾ। ਇਹਨੂੰ ਆਪਾਂ ਤਾਂ ਚੂਹੇ ਹੀ ਕਹਿ ਦਿੰਦੇ ਆ ਵੀ ਇਹ ਲਦਾਖੀ ਚੂਹੇ ਆ, ਪਰ ਅਸਲ 'ਚ ਚੂਹੇ ਨਹੀਂ ਹੈਗੇ, ਇਹਨਾਂ ਦਾ ਕੋਈ ਹੋਰ ਨਾਮ ਵੀ ਹੈਗਾ। ਇਹ ਵਾਹਵਾ ਵੱਡੇ ਹੋ ਜਾਂਦੇ, ਖਰਗੋਸ਼ਾਂ ਜਿੱਡੇ ਜਿੱਡੇ ਬਣ ਜਾਂਦੇ ਆ। ਨਸਲ ਤਾਂ ਇਹ ਚੂਹੇ ਦੀ ਆ, ਪਰ ਇਹਨਾਂ ਦਾ ਨਾਮ ਕੋਈ ਹੋਰ ਆ। ਦੋ ਤਿੰਨ ਫਿਰਦੇ ਸੀ ਇੱਥੇ, ਇੱਕ ਆ ਬੈਠਾ ਵੇ, ਆਹ ਸਹੀ ਦਿਸਦਾ ਨਾ। ਹੈ ਤਾਂ ਇਹ ਕੁੱਤੇ ਕੇ ਚੂਹੇ ਕੇ ਖਾਨਦਾਨ ਚੋਂ ਹੀ, ਪਰ ਥੋੜ੍ਹੇ ਜਿਹੇ ਜਰਵਾਣੇ ਆ। ਇਹ ਬਹੁਤ ਹੈ ਇੱਧਰ। ਜਦੋਂ ਆਪਾਂ ਲੇਹ ਉਧਰ ਲਦਾਖ ਵੱਲ ਜਾਂਦੇ ਤਾਂ ਉੱਥੇ ਇੱਕ ਪੂਰਾ ਗਰਾਊਂਡ ਐ ਐਵੇਂ ਦਾ ਪੱਧਰ ਆ, ਉਹ ਵੀ ਉਹਨੂੰ ਚੂਹਾ ਗਰਾਊਂਡ ਹੀ ਕਿਹਾ ਜਾਂਦਾ। ਉੱਥੇ ਬਹੁਤ ਨੇ ਇਹਦੇ ਨਾਲ ਦੇ। ਤੇ ਜਿਹੜਾ ਨੇ ਸੱਜਣਾ ਨੇ ਕੇਜੀਐਲ ਟਰੈਕ ਕੀਤਾ ਹੋਊਗਾ, ਕੇਜੀਐਲ ਟਰੈਕ ਤੇ ਵੀ ਬਹੁਤ ਮਿਲਦੇ ਆ ਇਹ। ਜਦੋਂ ਮੈਂ ਤੇ ਘੁੱਦਾ ਦੁਬਈ ਗਏ ਸੀ, ਜਿਨ੍ਹਾਂ ਨੇ ਸਾਡੇ ਬਲੌਗ ਦੇਖੇ ਹੋਣੇ, ਤਾਂ ਅਸੀਂ ਉੱਥੇ ਇੱਕ ਬਾਈ ਹੋਰਾਂ ਨੂੰ ਮਿਲੇ ਸੀ, ਇਹ ਮਾਝਾ ਟਰਾਂਸਪੋਰਟ ਗੁਰਜੰਟ ਹੋਰੀ ਭਰਾ। ਮੈਂ ਇੱਥੇ ਜਿਹੜਾ ਤਿੰਨ ਦਿਨ ਕਮਰੇ 'ਚ ਰਿਹਾ, ਇਹ ਕਮਰਾ ਉਹਨਾਂ ਵੱਲੋਂ ਹੀ ਸਪਾਂਸਰ ਸੀਗਾ। ਇਹਦਾ ਜਿੰਨਾ ਵੀ ਕਮਰੇ ਦਾ ਕਿਰਾਇਆ ਬਣਿਆ, ਕੋਈ ਬਿੱਲ ਬੁੱਲ ਬਣਿਆ, ਇਹ ਸਾਰਾ ਕੁਝ ਉਹਨਾਂ ਨੇ ਦਿੱਤਾ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਨਹੀਂ ਮੈਂ ਤਾਂ ਟੈਂਟ 'ਚ ਹੀ ਰਹਿਣਾ ਸੀਗਾ। ਇਹ ਵਗੀ ਜਾਂਦਾ ਕਾਂਜੀ ਨਾਲਾ, ਇਹ ਉਹ ਸਾਹਮਣੇ ਜਾ ਕੇ ਉੱਥੇ ਸੁਰੂ ਦਰਿਆ 'ਚ ਰਲ ਜਾਂਦਾ। ਇਹੋ ਜਿਹੇ ਨਿੱਕੇ ਨਿੱਕੇ ਬਹੁਤ ਨਾਲੇ ਰਲਦੇ ਨੇ ਸੁਰੂ ਦਰਿਆ ਦੇ ਵਿੱਚ। ਇੱਧਰੋਂ ਆ ਰਿਹਾ ਹੈ ਉੱਪਰ ਤਾਂ ਤੋਂ ਤਾਂ ਪਹਾੜਾਂ ਤੇ ਬਰਫ਼ ਜਿਹੜੀ ਉਹ ਖੁਰ ਖੁਰ ਕੇ ਥੱਲੇ ਆਈ ਜਾਂਦੀ ਆ। ਇਹ ਸਾਰਾ ਕਾਂਜੀ ਨਾਲਾ ਤੇ ਪਾਣੀ ਜਿੰਨਾ ਵੀ ਹੈਗਾ ਸਾਰਾ ਇਹ ਬੂੰਦ ਬੂੰਦ ਜਾ ਕੇ ਉਹਦੇ ਚ ਰਲ ਜੂ ਸੁਰੂ ਦਰਿਆ ਦੇ ਵਿੱਚ। ਸੁਰੂ ਵੈਲੀ। ਰੰਗਦਮ ਪਿੰਡ ਤਾਂ ਇੱਥੋਂ ਹਜੇ ਤੱਕ ਛੇ ਕਿਲੋਮੀਟਰ ਵੱਟ ਪਿਆ, ਪਰ ਪਿੱਛੇ ਰੁਕ ਗਏ ਸੀਗੇ। ਤੇ ਆਹ ਮੋਨੈਸਟਰੀ ਆ ਰੰਗਦਮ ਪਿੰਡ ਦੀ, ਰੰਗਦਮ ਗੁੰਪਾ ਇਹ ਲਿਖਾ ਹੁਆ ਇੱਥੇ, ਰੰਗਦਮ ਗੁੰਪਾ। ਤੇ ਪਿੰਡ ਇੱਧਰ ਅੱਗੇ ਆ ਪੰਜ ਛੇ ਕਿਲੋਮੀਟਰ ਬਾਅਦ।
ਇਸ ਪੂਰੀ ਖੁੱਲੀ ਘਾਟੀ ਦੇ ਵਿੱਚੋਂ ਜੇ ਪਹਾੜਾਂ ਦਾ ਵਿਊ ਦੇਖੀਏ ਤਾਂ ਬਹੁਤ ਸੋਹਣਾ ਦਿਸਦਾ। ਆਹ ਤਾਂ ਪਹਾੜ ਜੇ ਆਪਣੇ ਜਮੇ ਨੇੜੇ ਆ। ਇਧਰੋਂ ਆਪਾਂ ਤੁਰ ਕੇ ਆਏ ਆ ਮਗਰੋਂ, ਮੈਂ ਛੇ ਕਿਲੋਮੀਟਰ ਬਾਅਦ ਤੁਰ ਪਿਆ। ਆ ਵੀ ਨੇੜੇ ਆ, ਬਹੁਤ ਖੁੱਲਾ ਥਾਂ ਇਹ ਸਾਰਾ ਹੀ। ਤੇ ਆਪਾਂ ਇੱਧਰ ਨੂੰ ਜਾਣਾ ਹੁਣ ਇਸ ਪਹਾੜ ਦੇ ਨਾਲ ਨਾਲ। ਕਾਰਗਿਲ ਇੱਥੋਂ ਹੈਗਾ ਇੱਕ ਸੌ ਪੱਚੀ ਕਿਲੋਮੀਟਰ ਬਾਟ ਤੇ ਰੰਗਦਮ ਪਿੰਡ ਹੈਗਾ ਇੱਥੋਂ ਪੰਜ ਕਿਲੋਮੀਟਰ ਬਾਟ। ਕਾਰਗਿਲ ਆਪਾਂ ਹਫ਼ਤੇ 'ਚ ਪਹੁੰਚ ਜਾਂਗੇ। ਮੈਂ ਜਿਹਨੂੰ ਰੰਗਦਮ ਸਮਝਦਾ ਸੀਗਾ, ਉਹ ਤਾਂ ਪਿੰਡ ਤੋਂ ਹੈਗਾ ਦਸ ਬਾਰਾਂ ਕਿਲੋਮੀਟਰ ਬਾਟ ਪਿੱਛੇ। ਮੈਂ ਤਾਂ ਹੋਰ ਹੀ ਬਹਿ ਗਿਆ ਕਿਤੇ ਫਿਰ। ਸਵੇਰ ਦੇ ਗਿਆਰਾਂ ਵੱਜ ਗਏ ਆ ਤੇ ਆਪਾਂ ਉਹ ਸਾਹਮਣੇ ਤੁਰ ਕੇ ਆਏ ਆ। ਲਗਭਗ ਮੈਂ ਆਪਾਂ ਆ ਗਏ ਹੋਵਾਂਗੇ ਚਾਰ ਨੌ ਦਸ ਕਿਲੋਮੀਟਰ ਬਾਟ ਤਾਂ ਆ ਹੀ ਗਏ ਹੋਵਾਂਗੇ। ਨਹੀਂ, ਦਸ ਨਹੀਂ ਹੋਣੇ, ਸੱਤ ਅੱਠ ਕਿਲੋਮੀਟਰ ਬਾਟ ਆ ਗਏ ਹੋਵਾਂਗੇ। ਇਹਨਾਂ ਪਹਾੜਾਂ ਦੇ ਜਿਹੜੇ ਬਰਫ਼ ਦੀ ਚਮਕੀ ਜਾਂਦੀ ਆ, ਇਹਨਾਂ ਦੇ ਥੱਲੇ ਜੇ ਸੀ ਆਪਾਂ। ਇੰਨੀ ਵਾਟ ਪਹੁੰਚ ਗਏ ਹੌਲੀ ਹੌਲੀ। ਅੱਜ ਵਾਲਾ ਆਪਣਾ ਸਾਰਾ ਰਾਹ ਪੱਧਰਾ ਹੀ ਆ ਅਸਲ 'ਚ। ਅੱਜ ਵਾਲਾ ਕੀ, ਹੁਣ ਕਾਰਗਿਲ ਤੱਕ ਆਪਾਂ ਕਾਰਗਿਲ ਤੱਕ ਆਪਾਂ ਪੱਧਰੇ ਹੀ ਜਾਵਾਂਗੇ। ਰੰਗਦਮ ਰਹਿ ਗਿਆ ਇੱਥੋਂ ਦੋ ਤਿੰਨ ਕਿਲੋਮੀਟਰ ਬਾਟ। ਅੱਜ ਆਪਣੀ ਜਾਨ ਸੌਖੀ ਆ, ਆਰਾਮ ਨਾਲ ਤੁਰੇ ਜਾਂਦੇ ਆ। ਪੈਰ ਵੀ ਠੀਕ ਨੇ, ਪੈਰਾਂ 'ਚ ਵੀ ਕੋਈ ਸਮੱਸਿਆ ਨਹੀਂ। ਇੱਥੇ ਤਾਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਪਿਕਨਿਕ ਮਨਾ ਰਹੇ ਆ ਜਵਾਕ, ਵੈਨਾਂ ਖੜੀਆਂ ਸਕੂਲ ਦੀਆਂ ਤੇ ਇੱਥੇ ਇਹਨਾਂ ਨੇ ਟੈਂਟ ਗੱਡੇ ਹੋਏ ਆ ਪੂਰੇ। ਇਹ ਜਗ੍ਹਾ ਵੀ ਸੋਹਣੀ ਆ, ਪਿਕਨਿਕ ਵਾਲੀ ਜਗ੍ਹਾ ਹੀ ਅਸਲ 'ਚ ਇਹ। ਉਹ ਸਾਹਮਣੇ ਰਹਿ ਗਿਆ ਪਿੰਡ ਰੰਗਦੁੰਗ, ਉੱਧਰ ਜਾਣਾ ਆਪਾਂ। ਤੇ ਇੱਥੇ ਪੂਰਾ ਮੇਲਾ ਲਾਈ ਬੈਠੇ ਆ। ਪਾਣੀ ਵੀ ਕਿੰਨਾ ਸਾਫ਼ ਆ। ਆਪਾਂ ਇੱਥੋਂ ਭਰਦੇ ਆ ਬੋਤਲ ਪੀਣ ਦੇ ਲਈ। ਆਗੇ ਮਿਲੇਗਾ ਨਾ?
ठीक है।
हाँ, ये पानी भी पीने के लायक है। ये वो चश्मे का पानी है, जमीन के नीचे से आ रहा है, आप देख सकते हैं।
हाँ, ये यहीं से निकल रहा है। मैंने सोचा कहीं पीछे से आ रहा है कहीं से।
नहीं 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 नहीं, इसी के अंदर से निकल रहा है। आप थोड़ा ये दिखाओ ना।
ਅੱਛਾ, ਇੱਥੋਂ ਆ ਰਿਹਾ ਇਹ।
हाँ।
ਠੀਕ ਆ, ਨਿਕਲੀ ਜਾਂਦਾ ਬਾਈ ਪਾਣੀ ਇਹ। ਤੇ ਪਾਣੀ ਸਾਫ਼ ਦੇਖੋ ਕਿੰਨਾ, ਨਿੱਕੀ ਨਿੱਕੀਆਂ ਵੱਟੀਆਂ ਪਈਆਂ ਵੀ ਦਿਸਦੀਆਂ ਵਿੱਚ। ਬਹੁਤ ਸੋਹਣੀ ਵੈਲੀ ਹੈ ਇਹ। अभी हम सुरू वैली में है ना?
हाँ, अभी आप ज़ंस्कार।
सुरू वैली ਰੰਗਦੁੰਗ ਉਹ ਆ ਗਏ ਹੈ ਨਾ?
आगे है।
ਹਾਂ। ਜਦੋਂ ਆਪਾਂ ਓਮਾਨ ਗਏ ਸੀਗੇ ਤੇ ਓਮਾਨ ਦੇ ਵਿੱਚ ਬਹੁਤ ਰਿਵਾਜ ਹੈ ਕੈਂਪਿੰਗ ਕਰਨ ਦਾ। ਉੱਥੇ ਆਥਣੇ ਦੀ ਸੜਕਾਂ ਤੇ ਗੱਡੀਆਂ ਲੱਗ ਜਾਂਦੀਆਂ, ਟੈਂਟ ਲਾ ਲੈਂਦੇ ਤੇ ਬਾਰਬੀਕਿਊ ਤਪਾ ਲੈਂਦੇ ਆ। ਉਹੀ ਮਾਹੌਲ ਇੱਥੇ ਆ, ਜਵਾਕ ਚੌੜ ਕਰੀ ਜਾਂਦੇ ਆ। ਲਓ ਬਈ, ਚਲੋ ਚਲੋ, ਚੱਕ ਦਿਓ ਕੰਮ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਇੱਥੇ ਤਾਂ। ਰੰਗਦੁਮ ਪਿੰਡ ਆ ਗਿਆ ਆਪਣੇ ਸਾਹਮਣੇ। ਇੱਥੇ ਟੈਂਟ ਸਿਟੀ ਜੀ ਬਣੀ ਹੋਈ ਆ। ਇੱਥੇ ਸਾਹ ਲੈ ਕੇ ਅੱਧਾ ਘੰਟਾ ਕੁਛ ਖਾ ਪੀ ਕੇ ਫਿਰ ਗਾਂਹ ਤੁਰਦੇ ਆ। ਅਗਲਾ ਪਿੰਡ ਇੱਥੋਂ ਮੈਨੂੰ ਲੱਗਦਾ ਪੰਦਰਾਂ ਸੋਲਾਂ ਕਿਲੋਮੀਟਰ ਬਾਅਦ ਅੱਗੇ ਹੋਊਗਾ। ਪਿੰਡ ਦਾ ਪਹਿਲਾ ਘਰ। ਘਰ ਤਾਂ ਤੁਸੀਂ ਪਿੱਛੇ ਵੀ ਦੇਖੇ ਹੋਣੇ, ਸਾਰੇ ਹੀ ਇਹੋ ਜਿਹੇ ਨੇ, ਕੱਚੇ ਘਰ ਆ ਇੱਧਰ ਜਮਾ ਬਿਲਕੁਲ। ਇਹਨਾਂ ਦਾ ਫਾਇਦਾ ਇਹ ਕਿ ਨਿੱਘੇ ਬਹੁਤ ਹੁੰਦੇ ਆ ਇਹ। ਰਾਤ ਨੂੰ ਇੱਥੇ ਠੰਡ ਬਹੁਤ ਹੋ ਜਾਂਦੀ ਆ, ਮਾਈਨਸ 'ਚ ਜਾ ਵੜਦਾ ਟੈਂਪਰੇਚਰ, ਪਰ ਕੱਚੇ ਘਰ ਹੋਣ ਕਰਕੇ, ਲੱਕੜ ਦੀਆਂ ਛੱਤਾਂ ਹੋਣ ਕਰਕੇ ਅੰਦਰ ਨਿੱਘ ਰਹਿੰਦਾ ਵਧੀਆ। ਇਹ ਪੂਜਾ ਕਰਦੇ ਆ ਜੀ ਇੱਥੇ। ਹਰੇਕ ਪਿੰਡ ਦੇ ਸ਼ੁਰੂ ਦੇ ਵਿੱਚ ਆਹ ਮੱਠ ਜਿਹੇ ਬਣੇ ਹੁੰਦੇ ਆ ਇਦਾਂ ਦੇ। ਇਹ ਤਿੰਨ ਬਣੇ ਹੁੰਦੇ ਇੱਥੇ, ਛੇ ਬਣਾਈ ਬੈਠੇ ਆ ਇਹ। ਅੱਛਾ, ਤਿੰਨ ਨਿੱਕੇ ਆ ਪਰੇ, ਤਿੰਨ ਵੱਡੇ ਆ। ਹਜੇ ਤੱਕ ਆਪਾਂ ਬੁੱਧਿਸਟ ਏਰੀਏ 'ਚ ਹੀ ਆ। ਕਾਰਗਿਲ ਇੱਥੋਂ ਹੈਗਾ ਇੱਕ ਸੌ ਵੀਹ ਕਿਲੋਮੀਟਰ ਵਾਟ, ਤੇ ਅੱਜ ਆਪਾਂ ਕਾਰਗਿਲ ਨੂੰ ਸੌ ਤੋਂ ਹੇਠਾਂ ਕਰ ਲੈਣਾ। ਲਾ ਹਿਮਾਲਿਆ ਹੋਮ ਸਟੇ is camp. ਗਾਂਹ ਤਾਂ ਕੁਛ ਹੈ ਨਹੀਂ, ਮੈਨੂੰ ਲੱਗਦਾ ਇਹੀ ਆ। ਚਲੋ ਆਪਾਂ ਜਾ ਕੇ ਦੇਖਦੇ ਹਾਂ ਖਾਣ ਪੀਣ ਨੂੰ ਕੀ ਮਿਲਦਾ ਇੱਥੋਂ।
ਗੇਟ ਕਿਹੜਾ ਇਹਨਾਂ ਦਾ? ਆਹੀ ਲੱਗਦਾ। ਚੱਲ ਖੋਲ ਕੇ ਦੇਖਦੇ ਹਾਂ। ਅੱਛਾ, ਐਂ ਖੁੱਲ ਜਾਂਦਾ ਓਏ, ਸੌਖੇ ਵਾਲਾ ਕੰਮ ਹੀ ਆ। ਬਾਹਰ ਨੂੰ ਖੁੱਲੂਗਾ ਵੀ ਬਤੇਰਾ। ਚੱਲ ਭਰਾਵਾ, ਬੰਦ ਵੀ ਕਰ ਦਈਏ। ਕੁਰਸੀਆਂ ਮੇਜ਼ ਜਿਹੇ ਤਾਂ ਸੋਹਣੇ ਲੱਗੇ ਪਏ ਆ, ਖਾਣ ਪੀਣ ਨੂੰ ਪਤਾ ਨਹੀਂ ਕੀ ਹੋਊਗਾ ਇਹਨਾਂ ਕੋਲ। ਇਹ ਟੈਂਟ ਸਿਟੀ ਆ ਪੂਰੀ। ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਹੈਲੋ ਸਰ ਜੀ, ਜੂਲੇ। खाने पीने को मिलेगा कुछ? डिनर, लंच, ब्रेकफास्ट कुछ होगा? ਠੀਕ ਹੈ, ਓਕੇ ਓਕੇ। ਇਹਨਾਂ ਕੋਲੇ ਹੈ ਨਹੀਂ ਕੁਝ ਵੀ ਖਾਣ ਪੀਣ ਵਾਲਾ ਬਾਈ। ਇਹ ਕਹਿੰਦੇ ਸਾਡਾ ਦੂਜਾ ਹੋਟਲ ਇਹਨਾਂ ਟਾਵਰਾਂ ਦੇ ਨਾਲ ਆ ਪਰੇ, ਉੱਥੋਂ ਮਿਲ ਜੂਗਾ ਉਹਨਾਂ ਨੂੰ, ਉੱਥੇ ਪਹੁੰਚੋ। ਹਾਂ ਹਾਂ ਹਾਂ। ਪੈਂਜੀਲਾ ਪਾਸ ਤੋਂ ਬਾਅਦ ਇਹ ਪਹਿਲਾ ਪਿੰਡ ਆ, ਸੁਰੂ ਵੈਲੀ ਦਾ ਪਹਿਲਾ ਪਿੰਡ। ਹੁਣ ਆਪਾਂ ਜਿਵੇਂ ਜਿਵੇਂ ਕਾਰਗਿਲ ਜਾਵਾਂਗੇ, ਆ ਜਿਹੜੇ ਮਾਨੇ ਜਿਹੇ ਲੱਗੇ ਆ ਘਟਦੇ ਜਾਣਗੇ। ਆਹ ਪਿੰਡ ਤਾਂ ਸਾਰੇ ਹੀ ਬੋਧੀਆਂ ਦਾ। ਇਹ ਆ ਗਿਆ ਜੀ ਹੋਟਲ। ਇੱਥੇ ਪਹਿਲਾਂ ਟੂਰਿਸਟ ਬੈਠੇ ਵੀ ਆ, ਇੱਥੇ ਆਪਾਂ ਨੂੰ ਮਿਲੂ ਸਾਰਾ ਕੁਝ ਖਾਣ ਪੀਣ ਨੂੰ। ਆਪਾਂ ਇੱਥੇ ਪਹੁੰਚੇ ਤੇ ਆਪਣੇ ਆਉਣ ਵੇਲੇ ਨੂੰ ਚੌਲ ਮੁੱਕ ਚੁੱਕੇ ਸੀ। ਛੋਟੇ ਵਾਲੇ ਮੈਂ ਦੇ ਦਿਓ, ਸਿਰਫ ਕੱਲੀ ਦਾਲ ਬਚੀ ਆ। ਹਾਂ ਠੀਕ ਹੈ ਯਾਰ, ਇਹ ਦੇ ਦੇ। ਇਹ ਦਾਲ ਪਹੁੰਚ ਗਈ ਹੈ ਜੀ ਆਪਣੇ ਕੋਲ। ਹੁਣ ਆਪਾਂ ਦਾਲ ਖਾਵਾਂਗੇ ਤੇ ਫਿਰ ਤੁਰਦੇ ਹਾਂ ਅਗਲੇ ਸਫ਼ਰ ਵਾਸਤੇ। ਖਾ ਕੇ ਤਾਂ ਆਪਾਂ ਤੁਰ ਪਏ ਹਾਂ ਇੱਥੋਂ। ਇਹ ਸਾਰੇ ਜਵਾਕ ਟੂਰਿਸਟ ਆ, ਸਕੂਲਾਂ ਚੋਂ ਆਏ ਹੋਏ ਬੱਚੇ ਨੇ। ਆਪਾਂ ਨੂੰ ਇੱਥੋਂ ਬਾਅਦ ਹੁਣ ਪੰਦਰਾਂ ਸੋਲਾਂ ਕਿਲੋਮੀਟਰ ਬਾਅਦ ਜਾ ਕੇ ਪਿੰਡ ਆਊਗਾ। ਉਹਨਾਂ 'ਚ ਕੋਈ ਆਬਾਦੀ ਨਹੀਂ ਗੀ ਤੇ ਸਾਰਾ ਸੁਰੂ ਦਰਿਆ, ਪਰੇ ਪਰੇ ਪਹਾੜਾਂ ਦੇ ਨਾਲ ਨਾਲ ਪਾਣੀ ਵਗੀ ਜਾਂਦਾ ਤੇ ਉਹ ਸਾਹਮਣੇ ਰਹਿ ਗਿਆ ਰੰਗਤਾਮ, ਜਿੱਧਰੋਂ ਆਪਾਂ ਆਏ ਆ।
ਹਵਾ ਬਹੁਤ ਜ਼ਿਆਦਾ ਤੇਜ਼ ਵਗੀ ਜਾਂਦੀ ਹੈ ਤੇ ਜਮਾਂ ਸੁੰਨਸਾਨ ਆ, ਕੁਛ ਨਹੀਂ ਹੈਗਾ ਬਸ। ਸੁਰੂ ਦਰਿਆ ਇਹ ਵੀ ਉੱਥੇ ਨਿਕਲਦਾ ਪੈਂਜੀਲਾ ਪਾਸ ਤੋਂ, ਜਿਹੜਾ ਦਰੈਂਗ ਤਰੋਂਗ ਗਲੇਸ਼ੀਅਰ ਆ। ਇੱਕ ਪਰੇ ਨੂੰ ਨਿਕਲਦਾ ਜਿਹੜਾ ਪਦਮ ਜਾ ਵੜਦਾ, ਉਹਦਾ ਨਾਮ ਹੈਗਾ ਡੋਡਾ, ਉਹਨੂੰ ਸਪੁੱਟ ਦਰਿਆ ਵੀ ਕਹਿੰਦੇ ਆ। ਤੇ ਜਿਹੜਾ ਇਹ ਇੱਧਰ ਆਪਣੇ ਨਾਲ ਆਈ ਜਾਂਦਾ, ਇਹ ਹੈਗਾ ਸੁਰੂ ਦਰਿਆ, ਇਹ ਕਾਰਗਿਲ ਤੱਕ ਆਪਣੇ ਨਾਲ ਜਾਊਗਾ, ਪੈਂਜੀਲਾ ਪਾਸ ਤੋਂ ਹੀ ਨਿਕਲਦਾ ਇਹ ਵੀ। ਹੁਣ ਆਪਾਂ ਇੱਕ ਹਫ਼ਤੇ ਇਸੇ ਦਰਿਆ ਦੇ ਨਾਲ ਨਾਲ ਜਾਣਾ। ਇੱਥੋਂ ਸੁਰੂ ਵੈਲੀ ਦਾ ਵਿਊ ਬਹੁਤ ਸੋਹਣਾ ਦਿਸਦਾ। ਇੱਥੇ ਆ ਕੇ ਪਾਣੀ ਵੀ ਵੇਖ ਕੇ ਲੱਗਦਾ ਵੀ ਵਾਕਈ ਦਰਿਆ, ਮਗਰ ਤਾਂ ਹੌਲੀ ਹੌਲੀ ਪਾਣੀ ਆਉਂਦਾ ਜਿਵੇਂ ਥੋੜ੍ਹਾ ਥੋੜ੍ਹਾ ਜਿਹਾ। ਇੱਥੇ ਆ ਕੇ ਵਾਹਵਾ ਇਕੱਠਾ ਹੋ ਜਾਂਦਾ ਪਾਣੀ। ਆ ਸਾਹਮਣਾ ਪਿੰਡ ਤਾਂ ਕਾਗਜ਼ਾਂ 'ਚ ਹੀ ਹੈ ਨਹੀਂ ਸੀਗਾ, ਇਹ ਪਤਾ ਨਹੀਂ ਕਿੱਥੋਂ ਨਿਕਲਿਆ ਆ। ਐਂ ਟਿਕਾਣੇ ਮਿਲਦੇ ਆ ਜੇ ਆਪਾਂ ਤੁਰ ਕੇ ਸਫ਼ਰ ਕਰਦੇ ਆ। ਇਸ ਪਿੰਡ ਦਾ ਕੋਈ ਪਤਾ ਨਹੀਂ ਸੀਗਾ ਵੀ ਪਿੰਡ ਆਊਗਾ ਰਾਹ ਦੇ ਵਿੱਚ, ਤੇ ਬਹੁਤ ਸੋਹਣੀ ਜਗ੍ਹਾ ਤੇ ਪਿੰਡ ਆ ਇਹ। ਵੈਸੇ ਆਪਾਂ ਪਹੁੰਚ ਜਾਵਾਂਗੇ ਕਿਉਂਕਿ ਆਪਣੇ ਬਾਰਾਂ ਕਿਲੋਮੀਟਰ ਬਾਟ ਹੀ ਰਹਿ ਗਈ ਜਿੱਥੇ ਪਹੁੰਚਣਾ ਆਪਾਂ, ਪਰ ਜੇ ਸਮੱਸਿਆ ਹੁੰਦੀ ਵੀ ਨਾ ਪਹੁੰਚਿਆ ਜਾਂਦਾ ਹੁੰਦਾ ਤਾਂ ਇੱਥੇ ਆਪਣੀ ਵਧੀਆ ਰਿਹਾਇਸ਼ ਹੋ ਜਾਣੀ ਸੀ। ਆ ਸਾਰੀਆਂ ਇਹਨਾਂ ਦੀਆਂ ਗਾਵਾਂ ਤੇ ਬੱਕਰੀਆਂ। ਉਹ ਸਾਹਮਣੇ ਆ ਪਿੰਡ, ਉੱਥੇ ਜਾ ਕੇ ਦੇਖਦੇ ਆ ਜੇ ਕੋਈ ਕੱਪ ਚਾਹ ਮਿਲ ਗਈ ਤਾਂ ਪੀ ਲਾਂਗੇ, ਨਹੀਂ ਫਿਰ ਆਪਣੀ ਮੰਜ਼ਿਲ ਵੀ ਅੱਜ ਬਾਰਾਂ ਤੇਰਾਂ ਕਿਲੋਮੀਟਰ ਵਾਟ ਹੀ ਰਹਿ ਗਈ ਆ, ਪਹੁੰਚ ਜਾਂਗੇ ਫਿਰ ਆਰਾਮ ਨਾਲ ਹੀ। ਅੱਜ ਆਪਣਾ ਰਾਹ ਜਮਾਂ ਪੱਧਰਾ, ਬੜੇ ਆਰਾਮ ਨਾਲ ਤੁਰ ਰਹੇ ਹਾਂ। ਤਾਂ ਅੱਜ ਮੇਰੇ ਪੈਰਾਂ 'ਚ ਬੂਟ ਵੀ ਬੜੇ ਵਧੀਆ, ਜਮਾਂ ਹੀ ਨਹੀਂ ਪਤਾ ਲੱਗਦਾ ਵੀ ਰੋਡ ਤੇ ਤੁਰੇ ਜਾਂਦੇ ਆ। ਨਹੀਂ ਤਾਂ ਅੱਗੇ ਜਿਵੇਂ ਆਹ ਬਜਰੀ ਜਿਹੀ ਪਈ ਹੈ ਨਾ, ਇਹੀ ਤਸੱਲੀ ਕਰਾ ਦਿੰਦੀ ਸੀ ਪੂਰੀ। ਇਸ ਪਿੰਡ ਦੇ ਵਿੱਚ ਇੱਕ ਰੰਜਨ ਤੋਂਗ ਜੇ ਨਾਮ ਤੇ ਹੋਮ ਸਟੇ ਦਿਖਾਈ ਦਿਖਾਉਂਦਾ ਇੱਥੇ, ਸ਼ਾਇਦ ਆਹੀ ਹੋਊਗਾ। ਤੇ ਜੇ ਹੋਮ ਸਟੇ ਹੋਇਆ ਤੇ ਫਿਰ ਕੁਛ ਨਾ ਕੁਛ ਖਾਣ ਪੀਣ ਨੂੰ ਵੀ ਮਿਲ ਜੂਗਾ ਆਪਾਂ ਨੂੰ ਇੱਥੋਂ। ਪਿੰਡ 'ਚ ਵੜਨਾ ਪੈਣਾ ਪਰ ਉਹ ਮੁੰਡੇ 'ਚ ਕੁਛ ਗਾਂਹ ਫਿਰਦੇ ਆ ਉੱਧਰ। ਪਰ ਹੋਮ ਸਟੇ ਦੀ ਲੋਕੇਸ਼ਨ ਤਾਂ ਆਹ ਵਾਲਾ ਘਰ ਆ। ਇੱਥੇ ਕਿੰਨੇ ਘਰ ਨੇ? ਪੰਜ ਕੁ ਘਰ ਨੇ ਸਾਰੇ। ਚਲੋ ਦੇਖਦੇ ਹਾਂ ਜਾ ਕੇ। ਟੱਪੀਏ ਬੂਹਾ ਇਹਨਾਂ ਦਾ। ਹੈਲੋ, ਘਰੇ ਹੀ ਹੈ ਨਹੀਂ ਕੋਈ ਲੱਗਦਾ। ਜੂਲੇ, कहाँ हो भाई जी?
बोलो।
कैसे हो?
बढ़िया।
बाहर निकलोगे किसी साइड से? कहाँ हो आप? कहाँ से बोल रहे हैं? कपड़े धो रहे हैं। होम स्टे की लोकेशन यही है?
हाँ।
होम स्टे यही है?
Home stay?
हाँ जी।
होम स्टे तो ऊपर है ना मेरा दोस्त।
कहाँ ऊपर है?
मैं दिखाऊंगा।
जो ऊपर बना है रोड के।
अच्छा, कहाँ से आप?
ठीक है जी, फिर आपका धन्यवाद बहुत बहुत। ਬਾਈ ਹੋਰੀ ਕਹਿੰਦੇ ਤੁਹਾਨੂੰ ਅਸੀਂ ਹੋਮ ਸਟੇ ਦੱਸ ਦਿੰਨੇ ਆ। ਉਹ ਸਾਹਮਣਾ ਘਰ ਆ ਹੋਮ ਸਟੇ, ਉੱਥੇ ਚੱਲਦੇ ਆ ਆਪਾਂ। ਇੱਥੇ ਇਹ ਗ੍ਰੀਨ ਹਾਊਸ ਬਣਾਈ ਜਾਂਦੇ ਨੇ ਸਿਆਲ 'ਚ ਸਬਜ਼ੀਆਂ ਬੀਜਣ ਦੇ ਲਈ। ਜੂਲੇ, ग्रीन हाउस बन रहा है सब्जी के लिए। कारगिल, हाँ जी, पैदल में। हाँ, ठीक है ਜੂਲੇ। ਇਹ ਵਾਲਾ ਘਰ ਆ ਹੋਮ ਸਟੇ ਤੇ ਛੋਟਾ ਜਿਹਾ ਪਿੰਡ ਆ ਜਮਾਂ ਹੀ ਇਹ। ਆ ਇੱਕ ਘਰ ਪੱਕਾ ਇੱਥੇ, ਬਾਕੀ ਸਭ ਕੱਚੇ ਘਰ ਨੇ। ਚਾਰ ਵੱਜ ਗਏ ਆ, ਦੇਖਦੇ ਨੇ ਇੱਥੇ ਟੈਂਟ ਕੱਢ ਦਿੰਨੇ ਆ, ਕੁਛ ਨਹੀਂ ਹੁੰਦਾ ਗਿਆ। ਹਾਂ, ਆਹ ਵੀ ਲਿਖਿਆ ਹੋਇਆ ਹੋਮ ਸਟੇ ਦਾ ਨਾਮ, ਡੋਲਕਰ ਹੋਮ ਸਟੇ। ਅੱਛਾ, ਆਪਾਂ ਇਹਨਾਂ ਤੋਂ ਇਹਨਾਂ ਬਾਰੇ ਵੀ ਪੁੱਛਾਂਗੇ ਕਿ ਇਹਨਾਂ ਪਿੱਛੇ ਕੀ ਕਹਾਣੀ ਹੈ, ਤਿੰਨ ਜਾਂ ਕਿਉਂ ਹੁੰਦੇ ਆ ਇਕੱਠੇ ਹੀ, ਤੇ ਇਹਨਾਂ ਦੇ ਰੰਗ ਵੀ ਅਲੱਗ-ਅਲੱਗ ਹੁੰਦੇ ਆ। ਡੋਲਕਰ ਹੋਮ ਸਟੇ ਲਦਾਖ। ਇਹਨਾਂ ਦਾ ਘਰੇ ਹੀ ਹੈ ਨਹੀਂ ਕੋਈ ਕਿ ਹੈਗੇ ਨੇ ਉਧਰ ਨੇ। ਜੂਲੇ, ਜੂਲੇ, ਉਹ ਬੈਠੀ ਉਧਰ ਉਧਰ। ਇੱਥੇ ਇਹਨਾਂ ਨੇ ਪਾਥੀਆਂ ਇਕੱਠੀਆਂ ਕੀਤੀਆਂ ਹੋਈਆਂ ਸਿਆਲ ਵਾਸਤੇ ਤੇ ਉਹ ਮਗਰ ਬਣਾਇਆ ਹੋਇਆ ਗ੍ਰੀਨ ਹੋਮ, ਗ੍ਰੀਨ ਹਾਊਸ। ਮੈਂ ਗ੍ਰੀਨ ਹੋਮ ਹੀ ਕਹਿ ਦਿੰਦਾ। ਇੱਕ ਗ੍ਰੀਨ ਹਾਊਸ ਲੱਗਦਾ ਇੱਧਰ ਲੱਗਦਾ, ਇਹਦਾ ਕੋਈ ਸੁੱਕਣੇ ਪਾਇਆ ਹੋਇਆ ਸੋਲਰ। ਚਾਰ ਵੱਜ ਗਏ ਇੱਥੇ ਤੇ ਹੁਣ दूध वाला नहीं तो नमकीन चल जाएगा, कोई बात। नमकीन तो बना ही होगा आपके पास, वो तो आप सारा दिन पीते रहते हैं। मैं आ- अंदर आ सकता हूँ ना? ਇਹ ਘਰ ਆ ਬਾਈ ਇਹਨਾਂ ਦਾ, ਉਹ ਮੁੱਖ ਗੇਟ ਆ ਗਿਆ ਉਧਰਲੇ ਪਾਸੇ। ਤੇ ये किचन है आपका?
हाँ जी।
ਇਹ ਇਹਨਾਂ ਦਾ ਰੋਟੀ ਖਾਣ ਵਾਲਾ ਕਮਰਾ, ਡਾਈਨਿੰਗ ਰੂਮ।
ਆਪਕੀ ਗਾਂ ਨੀਚੇ ਗਈ ਹੋਈ ਹੈ। ਹਾਂ। ਮੁੱਖ ਕੰਮ ਇਹਨਾਂ ਦਾ ਇਹੀ ਆ, ਜ਼ਮੀਨਾਂ ਥੋੜੀਆਂ ਥੋੜੀਆਂ ਨੇ ਤੇ ਨਾ ਬਰਾਬਰ ਹੀ ਨੇ, ਗਾਵਾਂ ਹੀ ਨੇ ਬਸ ਤੇ ਜਾਂ ਯਾਕ ਨੇ ਇਹਨਾਂ ਕੋਲ। ਆਪ ਲੇਹ में पढ़ते हैं? क्या करते हैं वहाँ पे? ਜਵਾਕ ਇਹਨਾਂ ਦੇ ਸਾਰੇ ਲੇਹ ਪੜ੍ਹਦੇ ਨੇ। ਇਹਨਾਂ ਦੀ ਲੋਕਲ ਨੂਨ ਵਾਲੀ ਚਾਹ, ਜਿਹਦੇ 'ਚ ਘਿਓ ਪਾ ਕੇ ਪੀਂਦੇ ਆ, ਮਾਤਾ ਬਣਾ ਰਹੀ ਆ ਆਪਣੇ ਵਾਸਤੇ। ਆਹ ਇੱਕ ਤਰ੍ਹਾਂ ਨਾਲ ਇਹਨਾਂ ਦਾ ਦੇਸੀ ਸ਼ੇਕਰ ਆ। ਇਹਦੇ 'ਚ ਚਾਹ ਪਾ ਕੇ, ਵਿੱਚ ਘਿਓ ਪਾ ਕੇ ਫਿਰ ਇਹਨੂੰ ਛੇਕਦੇ ਪੂਰੇ ਜ਼ੋਰ ਦੀ, ਤਾਂ ਫਿਰ ਜਦੋਂ ਰਲ ਜਾਂਦਾ ਫਿਰ ਪੀਂਦੇ ਆ ਉਸ ਤੋਂ ਬਾਅਦ। ਚਾय ਬਣ ਰਹੀ ਹੈ। ਐਵੇਂ ਰਲਾਉਂਦੇ ਆ ਇਹ ਘਿਓ। ਜਿਵੇਂ ਆਪਾਂ ਸਾਗ ਘੋਟਦੇ ਹੁੰਦੇ ਮੱਧਨੀ ਨਾਲ, ਉਹੀ ਮਾਹੌਲ ਆ ਜਮਾਂ। ਢੱਕ ਤੇ ਵੀ ਮਾਤਾ ਨੇ ਸੰਦੇ ਰਕਾਨ ਆ ਮਾਤਾ ਪੂਰੀ, ਮੱਖੀ ਮੱਛਰ ਨਹੀਂ ਬੈਠਣ ਦਿੰਦੀ। वहां पे आज भी बहुत वो चल रहा था, टेंट लगे हुए थे पूरे रंगदम में, वहां पे बहुत स्टूडेंट थे,
हाँ, कल की
पिकनिक मना रहे थे वो।
कल की शायद।
ਇਹ ਜੀ ਨੂਨ ਵਾਲੀ ਚਾਹ ਨਮਕੀਨ ਭਰ ਲਿਆ ਥਰਮੋਸ ਮਾਤਾ ਜੀ ਨੇ, ਹੁਣ ਆਥਣ ਤੱਕ ਪੀ ਜਾਣਗੇ ਇਹ। इसको क्या बोलते हैं आप?
रोटी।
ਰੋਟੀ
है।
ਰੋਟ ਹੈ ਤਾਂ ਰੋਟੀ ਤੇ ਕਿਹੜੀ ਆ?
ਤੁਕ ਤੁਕ।
ਤੁਕ ਤੁਕ।
ओ तुक तुक।
ਇਹ ਬਈ ਇਹਨਾਂ ਦਾ ਰੋਟੀ ਹੈ ਲੋਕਲ, ਇਹਨੂੰ ਇਹ ਬੋਲਦੇ ਆ ਤੁਕ ਤੁਕ। ਜਿਵੇਂ ਆਪਾਂ ਰੋਟ ਬਣਾਉਣੇ ਹੁੰਦੇ ਆ ਜਾਂ ਮੰਨੀ ਪਕਾਉਣੇ ਹੁੰਦੇ ਆ ਨਾ, ਉਹ ਹਿਸਾਬ ਦੀ ਰੋਟੀ ਆ। ਤੇ ਨਾਲ ਨਮਕੀਨ ਚਾਹ ਦਾ ਕੱਪ ਦਿੱਤਾ ਮਾਤਾ ਜੀ ਨੇ।
ਸ਼ਾਮ ਹੋ ਗਿਆ ਤੇ ਗਾਵਾਂ ਵਾਪਸ ਮੁੜ ਆਈਆਂ। ਮਾਤਾ ਵੀ ਆਪਣੀਆਂ ਗਾਵਾਂ ਲੈ ਕੇ ਆ ਗਈ ਸੀ। ਪਹਿਲਾਂ ਦੁੱਧ ਹੈ ਨਹੀਂ ਸੀ ਘਰੇ ਤੇ ਕਹਿੰਦੀ ਸੀ ਜੇ ਗਾਵਾਂ ਆ ਗਈਆਂ ਤਾਂ ਫਿਰ ਤੁਹਾਨੂੰ ਦੁੱਧ ਲਈ ਚਾਹ ਪਿਆ ਦਿਆਂਗੇ। ਇਹ ਬਾਈ ਹੋਰੀ ਨੇਪਾਲ ਤੋਂ ਨੇ, ਲੇਬਰ ਦਾ ਕੰਮ ਕਰ ਰਹੇ ਆ। ਪੱਥਰ ਚੱਕ ਕੇ ਸਾਰੇ ਥਾਂ ਬਣਾਉਣਾ ਇੱਥੇ, ਇੱਥੇ ਚਿਣੀ ਜਾਂਦੇ ਆ ਇਹ। ਆਪਾਂ ਥੋੜਾ ਜਿਹਾ ਪਿੰਡ ਦੇਖ ਕੇ ਆਉਣੇ ਇਹਨਾਂ ਦਾ। ਆਹ ਪੁੱਛੀ ਪਹਿਲਾਂ ਤੁਹਾਨੂੰ ਕੀ ਆ। ਇਹਨਾਂ ਨੂੰ ਇਹ ਆਪਦੀ ਭਾਸ਼ਾ ਦੇ ਵਿੱਚ ਸ਼ੁਰਤਨ ਬੋਲਦੇ ਆ। ਇਹਦੇ ਰੰਗ ਹੁੰਦੇ ਆ ਇੱਕ ਲਾਲ, ਚਿੱਟਾ ਤੇ ਕਾਲਾ। ਇਹਦੀ ਇਹ ਪਰਿਕਰਮਾ ਕਰਦੇ ਆ, ਉਹਦੇ ਵਿੱਚ ਪੂਜਾ ਕਰਦੇ ਆ। ਲਗਭਗ ਹਰੇਕ ਘਰ ਦੇ ਵਿੱਚ ਹੁੰਦਾ, ਕਿਤੇ ਵੱਡਾ ਹੁੰਦਾ, ਕਿਤੇ ਛੋਟਾ ਹੁੰਦਾ। ਹਿੰਦੁਸਤਾਨ ਦੇ ਹਜੇ ਤੱਕ ਕਿੰਨੇ ਹੀ ਪਿੰਡ ਨੇ ਜਿਨ੍ਹਾਂ ਕੋਲ ਹਜੇ ਤੱਕ ਬਿਜਲੀ ਵੀ ਨਹੀਂ ਪਹੁੰਚੀ। ਇਹਨਾਂ ਪਿੰਡਾਂ ਦੇ ਵਿੱਚ ਹਜੇ ਤੱਕ ਲਾਈਨ ਪਾਈ ਹੋਈ ਆ, ਇਹ ਖੰਭੇ ਤੇ ਲੱਗੇ ਹੋਏ ਆ, ਪਰ ਸਪਲਾਈ ਨਹੀਂ ਚੱਲੀ ਹੋਈ। ਇਹਨਾਂ ਦੀ ਸਾਰੀ ਬਿਜਲੀ ਸੋਲਰ ਤੇ ਚੱਲਦੀ ਆ। ਗਰਮੀਆਂ 'ਚ ਤਾਂ ਸੋਲਰ ਤੇ ਚੱਲਦੀ ਹੋਊਗੀ, ਪਰ ਸਿਆਲ 'ਚ ਪਤਾ ਨਹੀਂ ਕਿਵੇਂ ਸਰਵਾਈਵ ਕਰਦੇ ਹੋਣਗੇ। ਇਹ ਪੁੱਛਾਂਗੇ ਆਪਾਂ ਇਹਨਾਂ ਤੋਂ ਜੇ ਕੋਈ ਜਾਣਕਾਰ ਬੰਦਾ ਮਿਲਿਆ ਤਾਂ, ਕਿਉਂਕਿ ਸਿਆਲ ਦੇ ਵਿੱਚ ਤਾਂ ਇੰਨੀ ਬਰਫ਼ ਪੈਂਦੀ, ਧੁੱਪ ਕਿਤੇ ਨਿਕਲਦੀ ਨਹੀਂ, ਫਿਰ ਸੋਲਰ ਵੀ ਕੀ ਕਰਦੇ ਹੋਣਗੇ। ਜਗ੍ਹਾ ਆਪਾਂ ਨੂੰ ਅੱਜ ਵੀ ਰੁਕਣ ਦੇ ਲਈ ਸੋਹਣੀ ਮਿਲ ਗਈ, ਵਧੀਆ। ਸ਼ਾਮ ਦੇ ਸਾਢੇ ਛੇ ਹੋ ਗਏ। ਬਾਈ ਹੋਰਾਂ ਨੇ ਸਾਰੇ ਪੱਥਰ ਚੱਕਤੇ ਆ ਤੇ ਆਪਾਂ ਵੀ ਇੱਥੇ ਆਪਣਾ ਟੈਂਟ ਕੱਟਤਾ। ਹਜੇ ਸਾਹਮਣੇ ਪਹਾੜ ਤੇ ਪੂਰੀ ਧੁੱਪ ਖੜੀ ਆ। ਅੱਜ ਦੀ ਰਾਤ ਆਪਣੀ ਇਸ ਜਗ੍ਹਾ ਤੇ ਆ। ਆਪਣੇ ਟੈਂਟ 'ਚ ਪਹੁੰਚ ਗਈ ਆ ਜੀ ਆਪਣੇ ਕੋਲੇ ਰੋਟੀ। ਆਹ ਇਹਨਾਂ ਦਾ ਲੋਕਲ ਸਾਗ ਜਿਹਾ ਬਣਾਉਂਦੇ ਹੁੰਦੇ ਆ ਜਿਹੜਾ ਇਹ, ਉਹ ਸਬਜ਼ੀ ਤੇ ਆਹ ਦੋ ਤਿੰਨ ਰੋਟੀਆਂ ਨਾਲ ਹਰੀਆਂ ਮਿਰਚਾਂ। ਇਹ ਆਪਾਂ ਛਕਦੇ ਹਾਂ ਹੁਣ ਤੇ ਬਾਹਰ ਠੰਡ ਬਹੁਤ ਜ਼ਿਆਦਾ ਆ। ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਆ ਸਮਾਪਤੀ ਜੀ। ਟੈਂਟ ਆਪਾਂ ਲਾ ਲਿਆ ਸੀਗਾ ਤੇ ਅੱਜ ਦਾ ਦਿਨ ਵੀ ਆਪਣਾ ਸੋਹਣਾ ਰਿਹਾ, ਵਧੀਆ। ਪੰਦਰਾਂ ਕਿਲੋਮੀਟਰ ਵਾਟ ਨਿਕਲੀ ਅੱਜ ਤੇ ਮੈਂ ਸਵੇਰੇ ਚੱਲਿਆ ਵੀ ਨੌ ਵਜੇ ਸੀ ਤੇ ਮੈਂ ਸ਼ਾਇਦ ਮੈਂ ਪੰਜ ਕੁ ਵਜੇ, ਸਾਢੇ ਚਾਰ ਪੰਜ ਵਜੇ ਰੁਕ ਗਿਆ ਸੀ ਅੱਜ। ਕੱਲ੍ਹ ਨੂੰ ਵੀ ਆਪਾਂ ਪੰਦਰਾਂ ਕਿਲੋਮੀਟਰ ਵਾਟ ਜਾ ਕੇ ਰੁਕਾਂਗੇ, ਕਿਉਂਕਿ ਅਗਲਾ ਪਿੰਡ ਇੱਥੋਂ ਪੰਦਰਾਂ ਕਿਲੋਮੀਟਰ ਵਾਟ ਆ। ਸੋ ਮੇਰਾ ਇਹ ਪੂਰਾ ਬਲੌਗ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।